ਕਿਸਾਨਾਂ ਨੇ ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ, ਅੱਜ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਕੋਈ ਸਰਕਾਰ ਤਤਪਰ ਨਹੀਂ ਹੈ। ਜੈ ਜਵਾਨ ਜੈ ਕਿਸਾਨ ਸਰਕਾਰਾਂ ਨਾਰੇ ਜ਼ਰੂਰ ਲਾ ਦਿੰਦੀਆਂ ਨੇ, ਮਗਰ ਜੈ ਜਵਾਨ ਜੈ ਕਿਸਾਨ ਦੀ ਮੰਗਾਂ ਪ੍ਰਤੀ ਸਰਕਾਰਾਂ ਦੀ ਕੀ ਸੋਚ ਹੈ? ਇਹ ਇੱਕ ਇੱਕ ਗੋਲੀ ਜਿਹੜੀ ਚੱਲੀ ਆ ਜਾਂ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਅੱਥਰੂ ਗੈਸ ਸਿੱਟੇ ਗਏ ਆ ਜਾਂ ਜਿਹੜੀਆਂ ਰਬੜ ਬੁਲਟਾਂ ਜਿਹੜੀਆਂ ਬੈਨ ਹੋ ਗਈਆਂ ਨੇ, ਉਹਦੀ ਇਸਤੇਮਾਲ ਕੀਤਾ ਗਿਆ, ਜਿਹੜਾ ਜੰਮੂ ਕਸ਼ਮੀਰ 'ਚ ਕਿੰਨਾ ਰੌਲਾ ਪੈਂਦਾ ਸੀ, ਜਿਹਦੇ ਨਾਲ ਕਿੰਨੇ ਲੋਕਾਂ ਦੀਆਂ ਅੱਖਾਂ ਚਲੇ ਗਈਆਂ। ਅੱਜ ਉਹ ਸਾਡੇ ਕਿਸਾਨਾਂ ਤੇ ਉਹ ਯੂਜ਼ ਹੋ ਰਿਹਾ ਜਿਹੜੇ ਸ਼ਾਂਤਮਈ ਢੰਗ ਨਾਲ। ਦੇਖੋ, ਦੇਸ਼ ਦਾ ਕੋਈ ਕਾਨੂੰਨ ਇਹੋ ਜਿਹਾ ਨਹੀਂ, ਦੇਸ਼ ਦੇ ਨਾਗਰਿਕ ਨੂੰ ਕੋਈ ਮਨਾਹੀ ਇਹੋ ਜਿਹੀ ਨਹੀਂ। ਦੇਸ਼ ਦਾ ਨਾਗਰਿਕ ਜੇ ਵਾਹਗਾ ਬਾਰਡਰ ਤੇ ਬਹਿ ਕੇ ਪੰਜਾਬ ਦਾ ਕਿਸਾਨ ਦੇਸ਼ ਦੀ ਹੱਕ ਦੀ ਗੱਲ ਕਰ ਸਕਦਾ, ਦੇਸ਼ ਨੂੰ ਫੂਡ ਸਿਕਿਉਰਿਟੀ ਦੇ ਸਕਦਾ ਤੇ ਉਹ ਦੇਸ਼ ਦੀ ਰਾਜਧਾਨੀ 'ਚ ਜਾ ਕੇ ਵੀ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰਿਕ ਤਰੀਕੇ ਨਾਲ ਹੀ ਆਪਦੀ ਗੱਲ ਰੱਖੂਗਾ, ਦੇਸ਼ ਦੇ ਭਲੇ ਦੀ ਗੱਲ ਕਰੂਗਾ। ਮਗਰ ਅੱਜ ਉਹ 'ਤੇ ਗੋਲੀ ਚਲਾਈ ਜਾ ਰਹੀ ਹੈ ਔਰ ਗੋਲੀ ਦੀ ਬੌਛਾਰ ਇਸ ਤਰ੍ਹਾਂ ਦੀ ਹੈ ਜਾਂ ਅੱਥਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਹੇ ਆ ਕਿ ਸ਼ਾਇਦ ਕਿਤੇ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ, ਕਿ ਇਹ ਪਤਾ ਨਹੀਂ ਕਿਹੜੇ ਦੁਸ਼ਮਣ ਨੇ। ਔਰ ਮੈਨੂੰ ਦੁੱਖ ਇਸ ਗੱਲ ਦਾ, ਜਿਹੜੀ ਗੱਲ ਮੈਂ ਤੇਰਾਂ ਤਰੀਕ ਤੋਂ ਬਾਰ-ਬਾਰ ਕਹਿੰਦਾ ਆ ਰਿਹਾ ਕਿ ਟੋਟਲ ਫੇਲੀਅਰ, ਮਿਲੀ ਭੁਗਤ, ਔਰ ਜਿਹਨੂੰ ਮੈਂ ਕਹੂੰਗਾ ਕਿ ਜੇ ਇਹਨਾਂ ਦੀ ਮੁਖਬਰੀ ਔਰ ਕਿਸਾਨਾਂ ਦੇ ਨਾਲ ਜੇ ਕੋਈ ਟਾਊਟੀ ਕਰ ਰਿਹਾ ਤੇ ਉਹ ਭਗਵੰਤ ਮਾਨ ਕਰ ਰਿਹਾ, ਟਾਊਟ ਭਗਵੰਤ ਮਾਨ। ਪੰਜਾਬ 'ਚ, ਕਿਉਂਕਿ ਉਹ ਹਰਿਆਣੇ ਤਾਂ ਗਏ ਨਹੀਂ, ਪੰਜਾਬ 'ਚ ਹਰੇਕ ਦੀ, ਤੁਹਾਡੀ ਸਭ ਦੀ, ਕਹਿੰਦਾ ਮੈਂ ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਤੇ ਭਾਈ ਫਿਰ ਤਿੰਨ ਕਰੋੜ ਲੋਕਾਂ ਨੂੰ ਜਾਨੀ ਮਾਲੀ ਉਹਨਾਂ ਦੀ ਸੁਰੱਖਿਆ ਕਰਨੀ, ਉਹਨਾਂ ਨੂੰ ਸਿਕਿਉਰਿਟੀ ਦੇਣੀ, ਇਹ ਕਿਹਦੀ ਜ਼ਿੰਮੇਵਾਰੀ ਹੈ? ਇਹ ਵੀ ਭਗਵੰਤ ਮਾਨ ਜੀ ਤੁਹਾਡੀ ਜ਼ਿੰਮੇਵਾਰੀ। ਤੁਹਾਡੇ ਦੋ ਪੱਤਰਕਾਰ, ਕਈ ਕਿਸਾਨ, ਨੀਲ ਭਲਿੰਦਰ ਤੇ ਹੋਰ ਪੱਤਰਕਾਰਾਂ ਦੇ ਉਦਣ ਸੱਟ ਵੱਜੀ ਤੇਰਾਂ ਤਰੀਕ ਨੂੰ, ਸੌ ਤੋਂ ਵੱਧ, ਡੇਢ ਸੌ ਤੋਂ ਵੱਧ ਕਿਸਾਨ ਇੱਥੇ ਜ਼ਖਮੀ ਆ। ਉਹ ਕਿਹਨੇ ਕਰਤੇ? ਬੜਾ ਸਪਸ਼ਟ ਹੈ ਕੌਣ ਕਰ ਰਿਹਾ। ਤੇ ਜੇ ਤੇਰਾਂ ਤਰੀਕ ਨੂੰ ਪਰਚਾ ਦਰਜ ਕੀਤਾ ਹੁੰਦਾ ਤੇ ਅੱਜ ਵਾਲੀ ਇਹ ਸਥਿਤੀ ਨਾ ਖੜੀ ਹੁੰਦੀ। ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ, ਸਿੱਧੂ ਮੂਸੇ ਵਾਲਾ ਸ਼ੁਭਦੀਪ, ਤੇ ਅੱਜ ਦੂਜਾ ਸ਼ੁਭ ਮਰਵਾਤਾ। ਔਰ ਕੱਲ ਦੋ ਵਜੇ ਡੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ, ਮੈਂ ਉਸ ਨੂੰ ਰੀਟਵੀਟ ਕੀਤਾ। ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ, ਤੁਸੀਂ ਝੂਠੀਆਂ ਖਬਰਾਂ ਫੈਲਾ ਰਹੇ ਹੋ। ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ, ਜਿਹਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ, ਉਹਨੂੰ ਦੋ ਵਜੇ ਤੋਂ ਸਵਾ ਅੱਠ ਵਜੇ, ਮਤਲਬ ਛੇ ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਚ ਇੱਕ ਬਾਈ ਤੇਈ ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਚੀਫ ਮਿਨਿਸਟਰ ਸਾਹਿਬ ਕਹਿ ਰਿਹਾ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ। ਮੈਨੂੰ ਜੋ ਇੱਥੇ ਦੱਸਿਆ ਗਿਆ, ਇੱਥੇ ਦੇ ਡਾਕਟਰ ਕਹਿ ਰਿਹਾ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ, ਔਰ ਕਾਨੂੰਨ ਵੀ ਉਹ ਹੈ। ਤੇ ਕੀ ਚੀਫ ਮਿਨਿਸਟਰ ਦੀ ਫਿਰ ਇਹ ਮਿਲੀ ਭੁਗਤ ਨਹੀਂ? ਚੀਫ ਮਿਨਿਸਟਰ ਦੀ ਡਿਊਟੀ ਹੈ to protect life and liberty ਲੋਕਾਂ ਦੀ, ਇਹਨਾਂ ਨੇ ਪ੍ਰੋਟੈਕਟ ਕਰਨੀ। ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਬਤੇ 'ਚ ਰਹਿ ਕੇ ਜੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ, ਦੇਸ਼ ਲਈ ਕੁਰਬਾਨ ਹੋ ਸਕਦੇ ਆ, ਉਹਨਾਂ ਨੇ ਉਹਨਾਂ ਤੋਂ ਉਹਨਾਂ ਤੋਂ ਕਾਹਦਾ ਖਤਰਾ? ਔਰ ਇਹਨਾਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ ਆ, ਪਤਾ ਨਹੀਂ ਕੀ ਹੋਣਾ ਸੀ ਕੱਲ ਜਿਸ ਤਰੀਕੇ ਨਾਲ ਆ ਕੇ ਪੰਜਾਬ ਦੀ ਧਰਤੀ 'ਚ ਟਰੈਕਟਰ ਭੰਨ ਕੇ ਗਏ ਆ, ਪੱਟਾਂ ਨੂੰ ਥਾਪੀਆਂ ਮਾਰਦੇ ਸਨ, ਗੱਡੀਆਂ ਭੰਨ ਕੇ। ਇਹ ਕਿਹੜਾ ਮਤਲਬ ਕਿਹੜੇ ਲਾਅ ਥੱਲੇ ਆ? ਕਾਨੂੰਨ ਦੱਸ ਦੇਣ। ਸੋ ਜੋ ਰਵੱਈਆ ਅਪਣਾਇਆ ਜਾ ਰਿਹਾ ਔਰ ਜੋ ਰੁਪਈਆ ਸਟੇਟ ਗਵਰਨਮੈਂਟ ਦਾ, ਆਮ ਆਦਮੀ ਪਾਰਟੀ ਦਾ, ਜਿਹੜੇ ਕਹਿੰਦੇ ਸੀ ਐਮਐਸਪੀ ਅਸੀਂ ਦਵਾਂਗੇ, ਮੈਂ ਅਰਵਿੰਦ ਕੇਜਰੀਵਾਲ ਦੀ ਵੀਹ ਦਸ ਇੱਕੀ ਦੀ ਟਵੀਟ ਹੈ ਜੀ ਉਹ, ਤੇ ਦੂਜੀ ਅਨਮੋਲ ਗਗਨ ਮਾਨ ਦੀ, ਉਹ ਬਿਆਨ ਸਾਰੇ ਜਨਤਕ ਕੀਤੇ ਜਿਹੜੇ ਕਹਿੰਦੇ ਸਨ ਕਿ ਐਮਐਸਪੀ ਕਾਨੂੰਨ ਬਣਨਾ ਚਾਹੀਦਾ, ਔਰ ਜਿਹੜੇ ਕਹਿੰਦੇ ਸੀ ਜੇ ਉਹ ਨਹੀਂ ਦਵਾਂਗੇ ਅਸੀਂ ਐਂ ਦਵਾਂਗੇ।
ਹਾਂਜੀ ਸਰ।
ਤੇ ਭਾਈ ਤੁਸੀਂ ਦਿੰਦੇ ਕਿਉਂ ਨਹੀਂ ਅੱਜ? ਇਸੇ ਬਦਲਾਵ ਲਈ ਤਾਂ ਲੋਕਾਂ ਨੇ ਵੋਟਾਂ ਦਿੱਤੀਆਂ ਸੀ ਤੁਹਾਨੂੰ, ਤੇ ਅੱਜ ਬਦਲਾਵ ਤੁਸੀਂ ਲਿਆ ਕੀ ਦਿੱਤਾ ਕਿ ਤੁਸੀਂ ਕਿਸਾਨਾਂ ਨੂੰ ਜਿਵੇਂ ਫੋਡਰ ਹੁੰਦਾ ਨਾ ਦੁਸ਼ਮਣਾ, ਤੁਸੀਂ ਦੁਸ਼ਮਣ ਤਾਂ ਨਹੀਂ ਮੈਂ ਚਲੋ ਕਹਿ ਸਕਦਾ, ਜਿਵੇਂ ਸ਼ੇਰ ਦੇ ਅੱਗੇ ਸਿੱਟ ਦਈਦਾ ਕਿਸੇ ਨੂੰ ਕਿ ਨਿਹੱਥੇ ਲੋਕਾਂ ਨੂੰ ਤੁਸੀਂ ਅੱਗੇ ਦੇ ਗੋਲੀ ਬਰੂਦ, ਜਿਵੇਂ ਉਹਨਾਂ ਨੂੰ ਤੁਸੀਂ ਢਾਲ ਬਣਾ ਰਹੇ ਹੋ ਆਪਦੇ ਕਿਸਾਨ ਨੂੰ, ਕੀ ਇਹ ਤੁਹਾਡੀ ਸੋਚ ਹੈ ਕਿਸਾਨ ਪ੍ਰਤੀ? ਸੋ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਈ ਸਟੈਂਡ ਬਾਈ your farmers, ਆਪਦੇ ਖੇਤ ਮਜ਼ਦੂਰਾਂ ਨਾਲ ਖੜ, ਆਪਦੇ ਨਾਗਰਿਕਾਂ ਨਾਲ ਖੜ, ਜਿਨ੍ਹਾਂ ਨਾਲ ਬੇਇਨਸਾਫੀ ਉਸ ਧਰਤੀ ਤੇ ਹੋ ਰਹੀ ਹੈ। ਪੰਜਾਬ ਦੀ ਉਹ ਧਰਤੀ ਜਿਹੜੀ ਗ੍ਰੀਨ ਰੈਵੋਲੂਸ਼ਨ ਲੈ ਕੇ ਆਈ ਹੈ, ਪੰਜਾਬ ਦੀ ਉਹ ਧਰਤੀ ਜਿਹਨੇ ਸਭ ਤੋਂ ਵੱਧ ਕੁਰਬਾਨੀ ਇਹ ਦੇਸ਼ ਲਈ ਦਿੱਤੀ ਹੈ, ਔਰ ਉਸ ਧਰਤੀ ਤੇ ਅੱਜ ਪੰਜਾਬੀਆਂ ਦਾ, ਕਿਸਾਨਾਂ ਦਾ ਖੂਨ ਰੁਲੇ, ਉਹਦੇ ਲਈ ਜ਼ਿੰਮੇਵਾਰ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਹੈ। ਨਾ ਖੇਡਾਂ ਖੇਡੋ, ਇਹਨਾਂ ਦੀ ਹਿਫਾਜ਼ਤ ਕਰੋ, ਇਹਨਾਂ ਨੂੰ ਇਸ ਤਰ੍ਹਾਂ ਅੱਗੇ ਨਾ ਖੜਾ ਕਰ ਦਿਓ ਕਿ ਨੁਕਸਾਨ ਸਾਡਾ ਹੋਵੇ ਤੇ ਇਹਦੇ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ। ਔਰ ਮੈਂ ਭਾਜਪਾ ਦੀ ਮਨੋਹਰ ਲਾਲ ਖੱਟਰ ਦੀ ਸਰਕਾਰ ਨੂੰ, ਜਿਨ੍ਹਾਂ ਦੀ ਡਾਇਰੈਕਸ਼ਨ ਤੇ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦਾ ਡੀਜੀਪੀ ਇੰਨਾ ਤਤਪਰ ਨਹੀਂ ਜਿੰਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ। ਕੱਲ ਕਿਹਨੇ ਆਰਡਰ ਕੱਢੇ ਕਿ ਉਹ ਜੇਸੀਬੀ ਨਹੀਂ ਜਾਣੀ ਚਾਹੀਦੀ? ਹਰਿਆਣੇ ਨੇ ਕੱਢੇ। ਔਰ ਸਭ ਤੋਂ ਵੱਧ ਉਹਨੂੰ ਅਮਲ ਕਿਹਨੇ ਕੀਤਾ? ਭਗਵੰਤ ਮਾਨ ਦੀ ਸਰਕਾਰ ਨੇ। ਕੱਲ ਜਿਹੜੇ ਲੰਗਰ ਲੈ ਕੇ ਆਉਂਦੇ ਸੀ, ਅੱਜ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਸਨ ਲੰਗਰ ਵਾਲਿਆਂ ਨੂੰ ਰੋਕਿਆ ਗਿਆ। ਸੋ ਤੁਹਾਡੀ ਮਨਸ਼ਾ ਕੀ ਹੈ? ਇਹ ਕੋਈ ਚੰਗੀ ਨਹੀਂ ਔਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਜਿਹਦਾ ਮੈਨੂੰ ਬੜਾ ਫਿਕਰ ਵੀ ਹੈ। ਮੈਂ ਪਹਿਲਾਂ ਵੀ ਚਾਚੋਕੇ ਪਿੰਡ ਜਾ ਕੇ ਆਇਆ, ਗਿਆਨ ਸਿੰਘ ਉਹ ਤੰਦਰੁਸਤ ਸਨ, ਉਹਨਾਂ ਦੀ ਡੈਥ ਦਾ ਕਾਰਨ ਬਣਿਆ ਅਥਰੂ ਗੈਸ। ਇੰਨੀ ਚੜ੍ਹਦੀ ਆ ਕਹਿੰਦੇ ਗੈਸ ਕਿ ਅਗਲਾ ਸਾਹ ਨਹੀਂ ਆਉਂਦਾ, ਔਰ ਉਹਦੇ 'ਚ ਵੀ ਕਹੀ ਗਏ ਹਾਰਟ ਅਟੈਕ, ਹਾਰਟ ਅਟੈਕ ਮੰਨਣ ਨੂੰ ਨਹੀਂ ਤਿਆਰ। ਸੋ ਇਹ ਹਾਲਾਤ ਬਣ ਰਹੇ ਆ, ਸੌ ਤੋਂ ਵੱਧ ਜ਼ਖਮੀ ਆ, ਤਿੰਨ ਦੀ ਡੈਥ ਹੋ ਗਈ ਆ। ਇਹਦੇ ਲਈ ਸਿੱਧਾ ਕਾਰਨ ਜ਼ਿੰਮੇਵਾਰ ਜੇ ਹਰਿਆਣੇ ਦੀ ਸਰਕਾਰ ਹੈ, ਨਾਲ ਭਗਵੰਤ ਮਾਨ ਵੀ ਹੈ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਅਸਤੀਫਾ ਦਿਓ।
ਮਜੀਠੀਆ ਸਾਹਿਬ, ਇੱਕ ਕਿਸਾਨ ਆਗੂਆਂ ਨੇ ਖਦਸ਼ਾ ਜਤਾਇਆ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਡਰੇ ਹੋਏ ਨੇ। ਇਹ ਡਰ ਹੈ ਕਿ ਪੰਜਾਬ ਸਰਕਾਰ ਉਹਨਾਂ ਤੇ ਪਰਚਾ ਨਾ ਦਰਜ ਕਰਾ ਦੇ, ਜਿਸ ਕਰਕੇ ਉਹ ਇਲਾਜ ਵੀ ਨਹੀਂ ਆਪਣਾ ਕਰਾ ਦਾਖਲ ਨਹੀਂ ਹੋ ਰਹੇ।
ਦੇਖੋ ਜੀ, ਉਹਨਾਂ ਦੇ ਡਰ, ਸ਼ਿਕਵੇ, ਸ਼ੰਕੇ ਬਿਲਕੁਲ ਸਹੀ ਹੈ। ਮੈਂ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ ਕਿ ਪੰਜਾਬ 'ਚ ਤਾਂ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਭਗਵੰਤ ਮਾਨ ਨੂੰ। ਦੇਖੋ, ਇੰਟੈਲੀਜੈਂਸ ਫੇਲੀਅਰ ਕਿਸ ਹੱਦ ਦਾ, ਇਹਨੂੰ ਨਹੀਂ ਪਤਾ ਬਾਰਡਰ ਤੇ ਕੀ ਹਾਲਾਤ ਬਣੇ। ਤੂੰ ਆਪਦੇ ਬੰਦਿਆਂ ਨੂੰ ਆਪ ਮਰਵਾਉਣ ਤੇ ਹੋਇਆ। ਉੱਥੋਂ ਹਰਿਆਣੇ ਸਰਕਾਰ ਦੇ ਐਸਪੀ ਜੋ ਅੰਬਾਲੇ ਲੱਗੇ ਆ, ਉਹ ਪ੍ਰੈਸ ਕਾਨਫਰੰਸ ਕਰਕੇ ਸੋਲਾਂ ਤਰੀਕ ਨੂੰ ਜਾਰੀ ਕਰ ਰਹੇ ਆ ਆਪਦੀ ਵੀਡੀਓ ਕਿ ਕੋਈ ਵੀ ਸਾਨੂੰ ਇਹਨਾਂ ਕਿਸਾਨ ਜਿਹੜੇ ਸਾਹਮਣੇ ਆ ਰਹੇ ਇਹਨਾਂ ਦੀ ਸਾਨੂੰ ਗੁਪਤ ਸੂਚਨਾ ਦੇਵੇ, ਉਹਦਾ ਨਾਂ ਗੁਪਤ ਰੱਖਿਆ ਜਾਊਗਾ, ਔਰ ਜਿਹੜਾ ਉਹਨਾਂ ਦੀ ਪਛਾਣ ਕਰਾ ਦੂਗਾ ਅਸੀਂ ਉਹਨਾਂ ਦੇ ਖਿਲਾਫ ਇਹ ਜਿਹਾ ਖਤਰਨਾਕ ਪਰਚਾ ਦੇਵਾਂਗੇ ਕਿ ਅੱਗਿਓਂ ਕੋਈ ਹਿੰਮਤ ਨਾ ਕਰੇ ਇੱਥੇ ਆਉਣ ਨੂੰ। ਉਹ ਤਾਂ ਜਨਤਕ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਗੱਲਾਂ ਦਾ ਬਿਆਨ ਦੇ ਰਹੇ, ਤੇ ਜੇ ਉਹ ਇਹ ਬਿਆਨ ਦੇ ਰਹੇ, ਉਹਨਾਂ ਦੀ ਮਨਸ਼ਾ ਇਸ ਮਸਲੇ 'ਚ ਕੀ ਹੈ, ਇਹ ਬੜੀ ਕਲੀਅਰ ਹੈ। ਇਸ ਲਈ ਮੈਂ ਤੁਹਾਨੂੰ ਉਹ ਵੀਡੀਓ ਹੀ ਇੱਕ ਵਾਰੀ ਵਿਖਾਉਣਾ ਚਾਹੁੰਦਾ ਔਰ ਉਹ ਪ੍ਰੈਸ ਨੋਟ ਵਿਖਾਉਣਾ ਚਾਹੁੰਦਾ ਜਿਹੜਾ ਉੱਥੋਂ ਜਾਰੀ ਹੋਇਆ। ਤੁਹਾਨੂੰ ਉਹ ਤੋਂ ਕਲੈਰਿਟੀ ਆ ਜਾਊਗੀ ਕਿ ਕੀ ਉੱਥੇ ਚੱਲ ਰਿਹਾ ਤੇ ਕੀ ਨਹੀਂ ਚੱਲ ਰਿਹਾ। ਇਹ ਬੜਾ ਹੀ ਡੇਂਜਰਸ ਸਿਚੁਏਸ਼ਨ ਹੈ ਕਿ ਹਰਿਆਣਾ ਪੁਲਿਸ ਨੇ ਨਾਲੇ ਤਾਂ ਧੱਕਾ ਕਰਨ ਤੇ ਨਾਲੇ ਪਰਚੇ ਦੇ, ਨਾਲੇ ਉਹਨਾਂ ਨੂੰ ਕਹਿਣ ਕਿ ਸਾਨੂੰ ਪਛਾਣ ਕਰਾ ਦਿਓ ਤੇ ਬਾਅਦ 'ਚ ਅਸੀਂ ਇਹਨਾਂ ਸਾਰਿਆਂ ਨੂੰ ਨਜਿੱਠਾਂਗੇ। ਆਈ ਆ ਚਲੋ, ਅੱਜ ਮੈਂ ਆ ਫੋਟੋਆਂ ਤਾਂ ਮੈਂ ਅੱਜ ਸਵੇਰੇ ਵੀ ਦਿਖਾਈਆਂ ਜੋ ਸਾਰੀਆਂ ਨੇ ਕਿ ਕਿਸ ਤਰ੍ਹਾਂ ਉਹਨਾਂ ਤੇ ਇਹ ਸਾਰੀ ਕਾਰਵਾਈ ਹੋ ਰਹੀ ਹੈ।
ਸਰ, ਪੰਜਾਬ ਦੀ ਟੈਰੀਟਰੀ ਦੇ ਵਿੱਚ
ਆ ਆ ਆ ਵੇਖੋ ਜੀ, ਪੰਜਾਬ ਦੀ ਟੈਰੀਟਰੀ 'ਚ ਆ ਖੋਲ ਲੱਭ ਰਿਹਾ। ਭਗਵੰਤ ਮਾਨ is sleeping, ਇਹਨੂੰ ਪਤਾ ਹੀ ਨਹੀਂ ਲੱਗ ਰਿਹਾ। ਕੀ ਇਹਨੂੰ ਮਿਲੀ ਭੁਗਤ ਕਵਾਂਗੇ? ਕੀ ਇਹਨੂੰ ਟਾਊਟੀ ਕਵਾਂਗੇ? ਆ ਆ ਆ ਨੀਲ ਭੁਲਿੰਦਰ ਦੀ ਉਹ ਵੀਡੀਓ ਹੈ, ਤੇਰਾਂ ਤਰੀਕ ਦੀ ਹੈ। ਪੁੱਛਿਆ ਜੀ ਨੀਲ ਭੁਲਿੰਦਰ ਦਾ ਹਾਲ, ਉਹਦਾ ਸਿਰ ਕਿਵੇਂ ਪਾਟ ਗਿਆ? ਇੱਥੇ ਕੋਈ ਹਵਾਈ ਫਾਇਰ ਕਰਦੇ ਉਹ ਤੇ ਤਾਂ ਪਰਚਾ ਦੇ ਦਿੰਦੇ। ਸੋ ਇਹਨਾਂ ਦੇ ਸਿਰ ਪਾਟਣ ਡੇ ਆ, ਸੌ ਤੋਂ ਵੱਧ ਇੱਥੇ ਜ਼ਖਮੀ ਹੋ ਗਿਆ। ਆ ਹੁਣੇ ਮਲਕੀਤ ਮੈਨੂੰ ਮਿਲਿਆ ਪਿੰਡ ਦਾ ਆਪਣੇ ਬੁਢਲਾਡੇ ਦਾ, ਉਹਦੀ ਅੱਖ ਚਲੀ ਗਈ ਹੈ।
ਬੁਢਲਾਡੇ ਦਾ ਜੀ।
Who is responsible?
Majithia ਸਾਹਿਬ, ਇੱਕ ਤਰਫ ਪੰਜਾਬ ਸਰਕਾਰ ਕਹਿੰਦੀ ਹੈ ਕਿ ਮੁਆਵਜ਼ਾ ਵੀ ਦੇਵਾਂਗੇ, ਪਰਚੇ ਵੀ ਦਰਜ ਕਰਾਂਗੇ, ਤਮਾਮ ਚੀਜ਼ਾਂ ਕਰਾਂਗੇ, ਲੇਕਿਨ ਪਿਛਲੇ ਦੋ ਦਿਨਾਂ ਤੋਂ ਮੋਰਚਰੀ ਦੇ ਵਿੱਚ ਦੋ ਕਿਸਾਨ ਪਏ ਸੀਗੇ, ਇਹ ਤੀਜਾ ਕਿਸਾਨ ਦੀ ਡੈੱਡ ਬੋਡੀ ਜਿਹੜੀ ਆ ਉਹ ਪਈ ਹੋਈ ਹੈ। ਸਵੇਰ ਤੋਂ ਲੈ ਕੇ ਲਗਾਤਾਰ ਪੇਚਾ ਫਸਿਆ ਹੋਇਆ ਕਿ ਮੁਆਵਜ਼ੇ ਤੇ ਵੀ ਹਾਲੇ ਤੱਕ ਕੋਈ ਚਰਚਾ ਨਹੀਂ ਹੋਈ, ਬੋਰਡ ਬਣਾਉਣ ਤੇ ਵੀ ਕੋਈ ਚਰਚਾ ਨਹੀਂ ਹੋਈ। ਕਿਵੇਂ ਵੇਖ ਰਹੇ ਹੋ ਜੀ? ਇੱਕ ਤਰਫ ਸਰਕਾਰ ਦੇ ਦਾਅਵੇ, ਮੁੱਖ ਮੰਤਰੀ ਲਾਈਵ ਹੋ ਕੇ ਕਹਿ ਰਹੇ ਨੇ, ਦੂਸਰੀ ਤਰਫ ਹਾਲੇ ਤੱਕ ਸਵੇਰ ਤੋਂ ਉਸ ਨੌਜਵਾਨ ਦਾ ਪੋਸਟਮਾਰਟਮ ਵੀ ਨਹੀਂ ਹੋਇਆ।
ਦੇਖੋ, ਚੌਵੀ ਘੰਟੇ ਤੋਂ ਵੱਧ ਬੀਤ ਗਏ ਆ, ਛੇ ਘੰਟੇ ਲੱਗ ਗਏ ਸੀ ਚੀਫ ਮਿਨਿਸਟਰ ਨੂੰ ਐਡਮਿਟ ਕਰਨ ਵਾਸਤੇ ਕਿ ਮੌਤ ਹੋਈ ਹੈ, ਡੈਥ ਹੋਈ ਹੈ, ਔਰ ਹੋਈ ਉਹਦੀ ਨਲਾਇਕੀ ਕਰਕੇ ਹੈ। ਹੁਣ ਵੀ ਚੌਵੀ ਘੰਟੇ ਬੀਤਣ ਤੋਂ ਬਾਅਦ ਜਿਹਦਾ ਪਰਿਵਾਰ ਉੱਥੇ ਆ ਕੇ ਬੈਠਿਆ ਮੋਰਚਰੀ ਤੋਂ ਬਾਹਰ, ਕੀ ਇਹ ਹਿਊਮਨ ਰਾਈਟਸ ਵਾਇਲੇਸ਼ਨ ਨਹੀਂ ਹੈ ਕਿ ਤੁਸੀਂ ਉਹਦਾ ਪਰਚਾ ਹੀ ਨਹੀਂ ਦਰਜ ਕਰ ਰਹੇ? ਬੰਦੇ ਦੀ ਡੈਥ ਹੋ ਗਈ ਹੈ, ਕਾਨੂੰਨ ਕਹਿੰਦਾ ਪਰਚਾ ਦਰਜ ਹੋਵੇ। ਚੀਫ ਮਿਨਿਸਟਰ ਕੀ ਕਹਿ ਰਿਹਾ? ਪਹਿਲਾਂ ਪੋਸਟਮਾਰਟਮ ਹੋਊ ਤੇ ਫੇਰ ਪਰਚਾ ਹੋਊ। ਤੇ ਡਾਕਟਰ ਕੀ ਕਹਿ ਰਿਹਾ? ਪਹਿਲਾਂ ਪਰਚਾ ਹੋਊ ਤੇ ਫੇਰ ਪੋਸਟਮਾਰਟਮ ਹੋਊ। ਤੇ ਤੁਸੀਂ ਸਮਝ ਲਓ ਕਿ ਇਹਨਾਂ ਦੀ ਸੋਚ ਕੀ ਹੈ ਚੀਫ ਮਿਨਿਸਟਰ ਦੀ। ਕਾਨੂੰਨ ਬੜਾ ਕਲੀਅਰ ਹੈ, first register the case and ਫਿਰ ਪੋਸਟਮਾਰਟਮ ਹੋਊਗਾ। ਔਰ ਪੋਸਟਮਾਰਟਮ ਹੋ ਹੀ ਨਹੀਂ ਰਿਹਾ ਤੇ ਚੀਫ ਮਿਨਿਸਟਰ ਦਾ ਮਤਲਬ ਕਰਾਉਣਾ ਨਹੀਂ ਚਾਹ ਰਿਹਾ। ਇੱਕ ਪਾਸੇ ਕਹਿ ਰਿਹਾ ਮੈਂ ਇੱਕ ਨਹੀਂ ਸੌ ਕੁਰਸੀਆਂ ਵਾਰ ਦੂੰਗਾ। ਭਾਈ, ਤੂੰ ਕੁਰਸੀ ਕਾਹਦੀ ਵਾਰਨੀ ਹੈ? ਤੂੰ ਤਾਂ ਐਡਮਿਟ ਹੀ ਨਹੀਂ ਕਰਕੇ ਰਾਜੀ ਕਿ ਤੇਰੇ ਕਿਸਾਨਾਂ ਨਾਲ ਕੀ ਧੱਕਾ ਹੋ ਰਿਹਾ। ਲਿਪ ਸਰਵਿਸ ਨਾਲ ਨਹੀਂ ਕੁਰਸੀ ਵਾਰੀ ਜਾਣੀ, ਤੁਸੀਂ ਤਾਂ ਮਿਲੀ ਭੁਗਤ ਨਾਲੋਂ ਕਨਾਈਵੈਂਸ ਹੈ ਤੁਹਾਡੀ, ਰਲੇ ਹੋ। ਇਸ ਲਈ ਇਹ ਡਰਾਮਾ ਬੰਦ ਕਰੋ ਔਰ ਪੰਜਾਬ ਦੀ ਧਰਤੀ 'ਚ ਸੇਫਟੀ ਐਂਡ ਸਿਕਿਉਰਿਟੀ, ਕਿਉਂਕਿ ਹਰਿਆਣੇ ਤਾਂ ਪਹੁੰਚੀ ਨਹੀਂ ਭਾਈ ਉਹ ਨਿਹੱਥੇ ਲੋਕ ਕਿਸਾਨਾਂ ਦੀ, ਖੇਤ ਮਜ਼ਦੂਰਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਿਹਨੇ ਕਰਨੀ ਹੈ? ਸਰਕਾਰ ਨੇ। ਔਰ ਕੀ ਇਹਨਾਂ ਦਾ ਐਸਐਸਪੀ ਪਟਿਆਲਾ ਉੱਥੇ ਤੁਰਿਆ ਫਿਰਦਾ ਜੀ, ਏਡੀਜੀਪੀ ਜਸਕਰਨ ਸਿੰਘ ਉੱਥੇ ਤੁਰੇ ਫਿਰਦੇ, ਕੀ ਉਹਨਾਂ ਨੂੰ ਦਿਖਦਾ ਨਹੀਂ ਕਿ ਕੌਣ ਸਿੱਟ ਰਿਹਾ? ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰੋ। ਤੁਹਾਡੀ ਪੁਲਿਸ ਇਸ ਬੰਦੇ ਤਾਂ ਬਾਅਦ ਦੀ ਗੱਲ ਆ ਜੀ, ਕਿਸਾਨ ਤਾਂ ਗਵਾਹੀ ਬਾਅਦ ਚ ਭਰਨਗੇ, ਤੁਹਾਡੀ ਪੁਲਿਸ ਗਵਾਹ, ਤੁਸੀਂ ਰਿਕਾਰਡਿੰਗ ਗਵਾਹ।
ਸਰ, ਟੈਰੀਟਰੀ ਦੇ ਵਿੱਚ
ਐਂਡ ਦੇ ਮੈਂ ਸਮਝਦਾ ਕਿ ਸਾਰਿਆਂ ਨੇ ਹੀ ਅੱਖਾਂ ਬੰਦ ਕਰ ਲਈਆਂ ਨੇ। ਉਹ ਕਹਿ ਰਿਹਾ ਜੀ ਮੈਂ ਇੱਥੇ ਡਾਕਟਰ ਲਾਤੇ ਆ ਜੀ, ਡਾਕਟਰ ਬਲਬੀਰ ਸਿੰਘ ਦੀ ਡਿਊਟੀ ਇੱਥੇ ਆ ਅੱਖਾਂ ਵਾਲਿਆਂ ਦੀ, ਡਾਕਟਰ ਬੀਬੀ ਜੀ ਦੀ ਖੋਰ ਦੀ ਆ। ਪਹਿਲਾਂ ਤਾਂ ਇਹਦਾ ਹੀ ਆਪਰੇਸ਼ਨ ਕਰ ਦਿਓ ਜਿਹਨੂੰ ਸੁਣ ਕੁਝ ਨਹੀਂ ਰਿਹਾ ਤੇ ਦੇਖ ਕੁਝ ਨਹੀਂ ਰਿਹਾ।
ਮੁੱਖ ਮੰਤਰੀ ਨੂੰ। ਸੋ ਇਹ ਜਿਹੜੀ ਕਿਸਾਨਾਂ ਪ੍ਰਤੀ ਜਿਹੜੀ ਐਡੀ ਘਟੀਆ ਰਣਨੀਤੀ ਅਪਣਾਈ ਹੋਈ ਹੈ ਕਿਸਾਨ ਨੂੰ ਠੋਕਣ ਦੀ, ਖੇਤ ਮਜ਼ਦੂਰ ਨੂੰ ਠੋਕਣ ਦੀ, ਮੈਂ ਉਸ ਨੂੰ ਕੰਡੈਮ ਕਰਦਾ। ਔਰ Chief Minister, he is the Home Minister, it is his job to give security to the people of Punjab. ਜਿਹਨੂੰ ਕਹਿੰਦਾ ਇਹ ਮੈਂ ਤਿੰਨ ਕਰੋੜ ਨੂੰ ਰਿਪਰੈਜ਼ੈਂਟ ਕਰਦਾ, ਜੇ ਰਿਪਰੈਜ਼ੈਂਟ ਕਰਦਾ ਤੇ ਭਾਈ ਉਹਨਾਂ ਦੀ ਸਿਕਿਉਰਿਟੀ ਵੀ ਇੰਸ਼ੋਰ ਕਰ। Don't give them as fodder. ਇਹ ਤੁਹਾਡੇ ਨੇ, ਇਹ ਕੋਈ ਦੇਸ਼ ਦਰੋਹੀ ਨਹੀਂ ਹੈ, ਇਹ ਇੰਡੋ ਪਾਕ ਜੰਗ ਨਹੀਂ ਚੱਲ ਰਹੀ ਇੱਥੇ। ਇਹ ਐਮਐਸਪੀ, ਸਵਾਮੀਨਾਥਨ ਕਮਿਸ਼ਨ ਔਰ ਜਿਹੜੀ ਸਵਾਮੀਨਾਥਨ ਸਾਹਿਬ ਦੀ ਆਪਦੀ ਬੇਟੀ ਨੇ ਕਿਹਾ, ਇਹ ਅੰਨਦਾਤਾ। Don't treat them as criminals. ਇਹਨਾਂ ਨੂੰ ਕੋਈ ਤੁਸੀਂ ਕ੍ਰਿਮੀਨਲਸ ਵਾਂਗੂ ਨਾ ਟਰੀਟ ਕਰੋ।
ਸਰ ਇੱਕ
Don't treat them like animals. So ਜੇ ਸਵਾਮੀਨਾਥਨ ਕਮਿਸ਼ਨ ਨੂੰ ਤੁਸੀਂ ਸਤਿਕਾਰ ਭੇਟ ਕਰ ਰਹੇ ਹੋ, ਭਾਈ ਉਹਦੀ ਰੈਕਮੈਂਡੇਸ਼ਨ ਨੂੰ ਲਾਗੂ ਕਰੋ। ਅਸਲ ਸਤਿਕਾਰ ਤਾਂ ਇਹ ਆ।
ਸਰ ਇੱਕ ਨੈੱਟ ਬੰਦ ਕੀਤਾ ਜਾ ਰਿਹਾ ਬਾਰਡਰ ਇਲਾਕੇ ਦੇ ਵਿੱਚ, ਬੱਚਿਆਂ ਦੇ ਪੇਪਰ ਵੀ ਆ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕੇਂਦਰ ਨੂੰ ਲਿਖੇ ਵੀ ਪੰਜਾਬ ਦੇ ਵਿੱਚ ਕਿਉਂ ਇਵੇਂ ਕੀਤਾ ਜਾ ਰਿਹਾ।
ਦੇਖੋ, ਇਹੀ ਤਾਂ ਮੈਂ ਤਦੇ ਮੈਂ ਟਾਊਟੀ ਤੇ ਮਿਲੀ ਭੁਗਤ ਕਹਿ ਰਿਹਾ ਚੀਫ ਮਿਨਿਸਟਰ ਸਾਹਿਬ ਦੀ। ਕਹਿੰਦੇ ਪਤਾ ਹੀ ਨਹੀਂ ਨੈਟ ਇਹ ਬੰਦ ਹੋ ਰਿਹਾ, ਨੈਟ ਸਰਕਾਰਾਂ ਦੀ ਸਹਿਮਤੀ ਨਾਲ ਬੰਦ ਹੋ ਰਿਹਾ, ਡੀਸੀ ਆਰਡਰ ਕੱਢਦਾ, ਪੁਸ਼ਟੀ ਹੁੰਦੀ ਆ।
ਮਜੀਠੀਆ ਸਾਹਿਬ,
ਸੱਤ ਜ਼ਿਲ੍ਹਿਆਂ 'ਚ ਨੈਟ ਬੰਦ ਹੈ, ਬੱਚਿਆਂ ਨੇ ਕਾਹਦਾ ਪੇਪਰ ਦੇਣਾ?
ਮਜੀਠੀਆ ਸਾਹਿਬ, ਕਿਸਾਨਾਂ ਤੇ ਐਡਾ ਜ਼ੁਲਮ ਕਰਨ ਵਾਲੀ ਸਰਕਾਰ ਹੈ ਜਿਹੜੀ, ਜਿਹੜੇ ਕਿਸਾਨਾਂ ਤੇ ਇੰਨਾ ਜ਼ੁਲਮ ਕਰ ਰਹੇ ਨੇ,
ਮਜੀਠੀਆ ਸਾਹਿਬ, ਹਰਿਆਣਾ ਪੁਲਿਸ ਅਤੇ ਫੌਜ ਦਾ ਕਿਵੇਂ ਰਵੱਈਆ ਦਾ ਸਰ? ਟਰਾਲੀਆਂ ਚ ਆ ਕੇ ਕੁੱਟਿਆ ਗਿਆ ਉਹਨਾਂ ਨੂੰ।
ਉਹ ਵੀਡੀਓ ਮੰਗਾ ਲਓ ਨਛੱਤਰ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇਹ ਕਿਸੇ ਕਿਸੇ ਵੀ ਅਲਾਈਅੰਸ ਨਾਲ ਜੇ ਕੱਲ੍ਹ ਨੂੰ ਇਲੈਕਸ਼ਨ ਲੜਦੇ ਨੇ, ਉਸ ਬਾਰੇ ਤੁਸੀਂ ਕੀ ਕਹੋਗੇ?
ਯਾਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਨਾ ਹਰ ਗੱਲ ਨੂੰ ਪ੍ਰੈਸ ਦਾ ਵੀ ਥੋੜਾ ਜ਼ਿੰਮੇਵਾਰੀ ਵਾਲੀ ਨਾਲ ਕੰਮ ਲਓ। ਕਿਹੜੇ ਮੁੱਦੇ ਨੂੰ ਇਕੱਠੇ ਹੋਏ ਆ? ਇੱਕ ਉੱਥੇ ਮੋਚਰੀ 'ਚ ਇੱਕ ਬੰਦਾ ਪਿਆ, ਦੋ ਦੀ ਹੋਰ ਡੈਥ ਹੋ ਗਈ, ਤੁਸੀਂ ਹੋਰ ਦੀ ਹੋਰ
ਮਜੀਠੀਆ ਸਾਹਿਬ,
ਸਰ, ਪੰਜਾਬ ਗੌਰਮੈਂਟ
ਕਹਾਣੀ ਕਰ।
ਮਜੀਠੀਆ ਸਾਹਿਬ, ਜਿੱਦਾਂ ਪੰਜਾਬ ਪੁਲਿਸ ਜਾਣੀ ਜਾਂਦੀ ਹੈ ਦੁਨੀਆ ਦੇ ਵਿੱਚ ਆਪਣੇ ਰੁਤਬੇ ਦੇ ਲਈ, ਹੁਣ ਕੱਲ ਤਸਵੀਰ ਦਾ ਹਾਲ ਦੱਸ ਰਿਹਾ, ਕੱਲ ਸ਼ੰਭੂ ਬਾਰਡਰ ਦੇ ਉੱਪਰ ਇਸ ਵੇਲੇ ਜਿਹੜਾ ਡਰੋਨ ਸੀ, ਜਿਹੜੀ ਪੁਲਿਸ ਚੌਕੀ ਬਣੀ ਹੋਈ ਆ ਉੱਥੇ, ਉਸ ਤੋਂ ਵੀ ਅੱਗੇ ਜਾ ਕੇ ਉਹ ਜਿਹੜੇ ਟੀਅਰ ਗੈਸ ਜਾਂ ਦੂਸਰੇ ਜਿਹੜੇ ਬਲਾਸਟ ਸਿੱਟ ਕੇ ਗਿਆ, ਉਹ ਐਂਬੂਲੈਂਸ ਤੱਕ ਨਹੀਂ ਬਖਸ਼ੀਆਂ।
ਮਜੀਠੀਆ ਸਾਹਿਬ, ਹਰਿਆਣਾ ਪੁ- ਪੁਲਿਸ ਨੂੰ ਅਤੇ ਫੌਜ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਤਾਂ ਲੱਗਦਾ ਨਹੀਂ ਕਿ ਇਸ ਦੇ ਨਾਲ ਲਾਅ ਐਂਡ ਆਰਡਰ ਦੇ ਨਾਲ ਜਿਹੜੀ ਪੰਜਾਬ ਪੁਲਿਸ ਦਾ ਅਕਸ ਆ, ਉਸ ਨੂੰ ਵੀ ਢਾਹ ਲੱਗੇਗੀ?
ਕੌਣ ਰੋਕ ਰਿਹਾ ਜੀ ਪੰਜਾਬ ਪੁਲਿਸ ਨੂੰ? ਪੰਜਾਬ ਪੁਲਿਸ ਦੇ ਹੱਥ ਕਿਹਨੇ ਬੰਨੇ ਆ? ਨਹੀਂ, ਉਹ ਪੰਜਾਬ ਪੁਲਿਸ ਦੇ ਹੱਥ ਕਿਹਨੇ ਬੰਨੇ ਆ? ਹੈੱਡ ਆਫ ਪੰਜਾਬ ਪੁਲਿਸ ਕੌਣ ਹੈ? Home Minister, Chief Minister Bhagwant Mann. ਮੈਂ ਕਹਿੰਦਾ ਜੀ, ਜੇ ਪੰਜਾਹ ਹਜ਼ਾਰ ਬੰਦਾ ਬਾਰਡਰ ਤੇ ਬੈਠਾ, ਪੰਜਾਹ ਹਜ਼ਾਰ ਬੰਦਾ ਇਹ ਗੱਲ ਦੀ ਗਵਾਹੀ ਭਰਨ ਨੂੰ ਤਿਆਰ ਹੈ ਕਿ ਨਿਹੱਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਆ ਕੇ ਧੱਕਾਸ਼ਾਹੀ ਕੌਣ ਕਰ ਰਹੀ ਹੈ? ਹਰਿਆਣੇ ਦੀ ਸਰਕਾਰ। ਮਗਰ ਸਾਡੇ ਚੀਫ ਮਿਨਿਸਟਰ ਉਹਨਾਂ ਦੀ ਗਵਾਹੀ ਲੈ ਕੇ ਨਹੀਂ ਰਾਜੀ। ਵੀਡੀਓ ਰਿਕਾਰਡਿੰਗਸ ਨੇ। ਅ ਪਰਸਨ, ਮੇਰੀ ਬੇਨਤੀ ਸੁਣੋ ਜੀ, a person Shubhkaran has been shot in the head.
ਮੀਡੀਆ ਦੀ ਉਹ ਵੀ ਤੋਂ ਸਿੱਧੇ ਹੀ ਹੈ ਸਰ। ਹਾਂਜੀ।
ਇਹ ਕਿਹੜੇ ਐਨੀਮੀਜ਼ ਨੇ ਜੀ ਤੁਹਾਡੇ? ਮਤਲਬ ਇਹ ਕਾਹਦੇ ਦੁਸ਼ਮਣ ਨੇ?
ਔਰ ਮੈਂ ਬਾਰ-ਬਾਰ ਕਹਿ ਰਿਹਾ, ਮੇਰੇ ਕੋਲੋਂ ਵੀਡੀਓ ਹੁਣੇ ਭੇਜ, ਤੁਹਾਨੂੰ ਸ਼ੇਅਰ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਇੱਕ ਪਾਸੇ ਇਹ ਚੀਫ ਮਿਨਿਸਟਰ ਸਾਡਾ ਜਿਹੜਾ ਸੁੱਤਾ ਪਿਆ ਤੇ ਦੂਜੇ ਪਾਸੇ ਉਹ ਵੀਡੀਓ ਰਿਲੀਜ਼ ਕਰ ਰਿਹਾ ਕਿ ਤੁਸੀਂ ਆਇਡੈਂਟੀਫਾਈ ਕਰਕੇ ਦਿਓ ਤੇ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ।
सी हमने वीडियो हमने रिलीज करे हैं, क्योंकि इतने दिन से जो है वार्निंग दी जा रही है, धारा एक सौ चौवालीस भी हमने लागू और पच्चीस में से हमारे अ, सात जवान तो अ, इसके हैं कि भाई जो भी ये उत- जो उत्पात मचा रहे हैं आंदोलन के नाम पे, जो अपने आप को अ, ये बताते हैं कि हम ये आंदोलन लड़ रहे हैं, तो जो आंदोलन के नाम पे उत्पात मचा रहे हैं, जो पुलिस फोर्स पे जिन्होंने पथराव करा है, जो पत्थर तोड़ तोड़ के तैयारियां कर रहे हैं, तो ये वीडियो इसीलिए जारी करा गया है पब्लिक के लिए कि हम इनकी पहचान करना चाहते हैं।
ਆ ਆ ਇਹ ਚੋ
तो पब्लिक से अपील है, आप इनकी पहचान करके हमें बताइए और जो भी जानकारी हमें देगा जानकारी उसकी गुप्त रखी जाएगी और
ਆ ਸੁਣੋ, ਗੁਪਤ ਰੱਖੀ ਜਾਊਗੀ। ਹੁਣ ਮੈਂ ਅਗਲੀ ਗੱਲ ਤੁਹਾਨੂੰ ਦੱਸਦਾ ਜੀ, ਮੇਰੇ ਕੋਲ ਹੁਣੇ ਫੋਨ ਆਇਆ, ਬੜੀ ਛੇਤੀ ਮੈਂ ਉਹ ਉਹ ਸਾਰਾ ਪਰਿਵਾਰ ਤੁਹਾਡੇ ਸਾਹਮਣੇ ਕਰੂੰਗਾ।
कड़ा से कड़ा जो हमारी तरफ से।
ਇੱਕ ਮੁੰਡੇ ਦਾ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਜੋ ਮੈਨੂੰ ਪਰਿਵਾਰ ਦੱਸ ਰਿਹਾ, ਉਹਦਾ ਜਬਾੜਾ ਤੋੜਤਾ, ਉਹ ਉਸ ਨੂੰ ਹਰਿਆਣੇ ਲੈ ਗਏ ਆ। ਪਰਿਵਾਰ ਚਾਹੁੰਦਾ ਉਹਦਾ ਇਲਾਜ ਡੀਐਮਸੀ ਹੋਵੇ। ਕੀ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਕਿ ਫਰਸਟ ਰਾਈਟ ਆਫ ਉਹਨੂੰ ਮੈਡੀਕਲ ਏਡ ਦਿਵਾਉਣਾ ਪਰਿਵਾਰ ਦੀ ਮਰਜ਼ੀ ਹੈ? ਪਰਿਵਾਰ ਚਾਹੁੰਦਾ ਮੇਰੇ ਬੱਚੇ ਦਾ, ਉੱਤੇ ਉਲਟਾ ਤਿੰਨ ਸੌ ਦੋ ਲਾਤੀ ਹੈ, ਸੌਰੀ ਤਿੰਨ ਸੌ ਸੱਤ ਲਾਤੀ ਹੈ। ਉਹਦੇ ਜਬਾੜਾ ਟੁੱਟ ਗਿਆ, ਤੋੜਤਾ, ਉਹਦੀਆਂ ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ। ਪਰਿਵਾਰ ਕਹਿ ਰਿਹਾ ਕਿ ਇਲਾਜ ਇਹਦਾ ਡੀਐਮਸੀ ਹੋਵੇ, ਉਹਨੂੰ ਬੰਦਾ ਹੀ ਨਹੀਂ ਦੇ ਰਹੇ। ਔਰ ਸਾਡਾ ਚੀਫ ਮਿਨਿਸਟਰ ਸਾਹਿਬ ਚੁੱਪ ਨੇ। ਲੋਕ ਸਾਨੂੰ ਫੋਨ ਕਰ ਰਹੇ ਤੇ ਕੀ ਇਹ ਕੰਮ ਚੀਫ ਮਿਨਿਸਟਰ ਦਾ ਨਹੀਂ ਟੂ ਇਨਸ਼ੋਰ ਦਿਸ?